4 ਹਫ਼ਤਿਆਂ ਤੋਂ ਪੋਸਟਾਂ ਪਾ ਰਹੇ ਸੀ ਆਪਣੇ ਫੇਸਬੁੱਕ ਪੇਜ ਦੇ ਉੱਤੇ, ਟਿਕਟੋਕ, ਇੰਸਟਾਗ੍ਰਾਮ ਦੇ ਉੱਤੇ ਕਿ 20 ਜੁਲਾਈ ਨੂੰ ਹਮਿਲਟਨ ਦੇ ਵਿੱਚ ਇੱਕ ਵਾਰ ਫੇਰ ਬੀਬੀਆਂ ਭੈਣਾਂ ਦੇ ਲਈ ਲੈ ਕੇ ਆ ਰਹੇ ਹਾਂ ਤੰਬੋਲਾ। ਤੰਬੋਲਾ ਈਵੈਂਟ ਹੋਣ ਜਾ ਰਿਹਾ ਤੁਹਾਡੇ ਆਪਣੇ ਸ਼ਹਿਰ ਹਮਿਲਟਨ ਦੇ ਵਿੱਚ ਤੇ ਕਰਾ ਕੌਣ ਰਿਹਾ? ਤੁਸੀਂ ਆਪ ਦੇਖੋ ਜੀ, ਮੇਰੇ ਨਾਲ ਸਾਰੀਆਂ ਬੀਬੀਆਂ ਭੈਣਾਂ ਅੱਜ ਸਾਡੇ ਸਟੂਡੀਓ ਵਿੱਚ ਪੂਰੀਆਂ ਰੌਣਕਾਂ ਦੇ ਨਾਲ ਪਹੁੰਚੀਆਂ ਨੇ, ਰੌਣਕਾਂ ਲਾ ਰਹੀਆਂ ਨੇ।
ਤੰਬੋਲਾ ਈਵੈਂਟ ਹੋ ਰਿਹਾ ਸਾਡਾ 20th of ਜੁਲਾਈ ਨੂੰ। ਟਾਈਮਿੰਗ ਰਹਿਣਗੀ 12:30 to 4:30 ਔਰ ਟਿਕਟ ਪ੍ਰਾਈਸ ਹੈਗਾ $15, but $15 is only for the tambola game, entry is free. ਔਰ ਐਡਰੈਸ ਹੈ 126 ਕਾਮਲੀਜ਼ ਰੋਡ, ਚਾਰਟਵੈਲ। ਸੋ ਪਲੀਜ਼ ਮੇਰੀ ਬੇਨਤੀ ਹੈ, ਸਾਰੇ ਜਣੇ ਹੁੰਮ ਹੁਮਾ ਕੇ ਪਹੁੰਚੋ ਔਰ ਇੰਜੋਏ ਕਰੋ।
कि जो ये इवेंट है, it's all about tambola and I think चाहे वो बच्चे हों, चाहे वो women हो, of all the age group, सबको बहुत अच्छा लगता है तंबोला खेलना। तो ये एक ऐसा इवेंट होने वाला है हैमिल्टन में पहली बार, जिसको सब लोग बहुत दिल से इंजॉय करने वाले हैं।
ਤੁਸੀਂ ਘਰ ਵੀ ਲੈ ਸਕਦੇ ਹੋ ਇਹ ਇਵੈਂਟ ਤੋਂ ਬਾਅਦ।
ਉਹ ਕਿਵੇਂ ਲੈ ਸਕਦੇ ਘਰ? ਸਾਡੇ ਦਰਸ਼ਕਾਂ ਨੂੰ ਦੱਸੋ, ਘਰ ਲੈਣ ਦਾ ਕਾਰਨ ਕਿਵੇਂ, ਸੁਪਨਾ ਕਿਵੇਂ ਬਣੇਗਾ ਲੋਕਾਂ ਦਾ?
ਦੇਖੋ, ਤੁਸੀਂ ਸਾਰੇ ਤਿਆਰ ਹੋਣ ਲਈ ਗਲੋ ਆਊਟ ਬਿਊਟੀ ਤੇ ਜਾ ਸਕਦੇ ਹੋ ਰੰਜਨਾ ਜੀ ਕੋਲ। ਰੈਡੀ ਸ਼ੈਡੀ ਹੋ ਕੇ ਕਰੀ ਅਪ ਤੇ ਜਾਓ, ਬਿਰਿਆਨੀ ਖਾਓ। ਪਲਕ ਕੋਲ ਜਾਓ, ਐਵਲੋਨ ਇੰਡੀਅਨ ਟੇਕ ਅਵੇ ਤੇ ਸੋਇਆ ਚਾਂਪ ਖਾਓ, ਇਹ ਬਹੁਤ ਵਧੀਆ ਬਣਾਉਂਦੇ ਆ। ਉਸ ਤੋਂ ਬਾਅਦ ਰੈਡੀ ਸ਼ੈਡੀ ਹੋ ਕੇ ਜੈਨ ਮੋਟਰਸ ਤੋਂ ਗੱਡੀ ਲੈ ਕੇ ਤੁਸੀਂ ਪਹੁੰਚੋ ਕਮਰਸ ਸਟਰੀਟ ਤੇ, ਕਮਰਸ ਰੋਡ ਤੇ ਤੰਬੋਲਾ ਖੇਲਣ। ਤੰਬੋਲਾ ਵਿੱਚ ਆਪਾਂ ਬਹੁਤ ਕੈਸ਼ ਪ੍ਰਾਈਜ਼ਸ ਦੇ ਰਹੇ ਹਾਂ, ਤੁਸੀਂ ਵਿਨ ਕਰੋ। ਉਸ ਤੋਂ ਬਾਅਦ ਸਿੱਧਾ ਜਾਓ ਭਾਵਿਨ ਡਿਸਾਈ ਕੋ, ਆਪਣਾ ਲੋਨ ਕਰਵਾਓ। ਲੋਨ ਕਰਵਾਉਣ ਤੋਂ ਬਾਅਦ ਪਹੁੰਚੋ ਕਿਰਨ ਪਰਮਾਰ ਤੋਂ ਤੇ ਆਪਣਾ ਘਰ ਲੈ ਲਓ।
ਹਾਂ, ਔਰ ਇੱਕ ਹੋਰ ਗੱਲ, ਇੱਕ ਹੋਰ ਗੱਲ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰੇਡੀਓ SadeAala ਤੇ ਮੈਂ ਹਾਂ ਤੁਹਾਡਾ ਦੋਸਤ ਲਾਡੀ ਸਿੰਘ ਪਟਿਆਲਾ ਤੇ ਬਹੁਤ ਪਿਆਰੀ ਤੇ ਬਹੁਤ ਵੱਡੀ ਜਾਣਕਾਰੀ ਅੱਜ ਤੁਹਾਡੇ ਨਾਲ ਹਮਿਲਟਨ ਸਟੂਡੀਓ ਤੋਂ ਸਾਂਝੀ ਕਰਨ ਲੱਗੇ ਹਾਂ। ਵੈਸੇ ਤੁਹਾਨੂੰ ਇਹ ਗੱਲ ਪਤਾ ਲੱਗ ਹੀ ਗਈ ਹੋਣੀ, ਪਿੱਛੇ ਅਸੀਂ 3-4 ਹਫ਼ਤਿਆਂ ਤੋਂ ਪੋਸਟਾਂ ਪਾ ਰਹੇ ਸੀ ਆਪਣੇ ਫੇਸਬੁੱਕ ਪੇਜ ਦੇ ਉੱਤੇ, ਟਿਕਟੋਕ, ਇੰਸਟਾਗ੍ਰਾਮ ਦੇ ਉੱਤੇ ਕਿ 20 ਜੁਲਾਈ ਨੂੰ ਹਮਿਲਟਨ ਦੇ ਵਿੱਚ ਇੱਕ ਵਾਰ ਫੇਰ ਬੀਬੀਆਂ ਭੈਣਾਂ ਦੇ ਲਈ ਲੈ ਕੇ ਆ ਰਹੇ ਹਾਂ ਤੰਬੋਲਾ। ਤੰਬੋਲਾ ਈਵੈਂਟ ਹੋਣ ਜਾ ਰਿਹਾ ਤੁਹਾਡੇ ਆਪਣੇ ਸ਼ਹਿਰ ਹਮਿਲਟਨ ਦੇ ਵਿੱਚ ਤੇ ਕਰਾ ਕੌਣ ਰਿਹਾ? ਤੁਸੀਂ ਆਪ ਦੇਖੋ ਜੀ, ਮੇਰੇ ਨਾਲ ਸਾਰੀਆਂ ਬੀਬੀਆਂ ਭੈਣਾਂ ਅੱਜ ਸਾਡੇ ਸਟੂਡੀਓ ਵਿੱਚ ਪੂਰੀਆਂ ਰੌਣਕਾਂ ਦੇ ਨਾਲ ਪਹੁੰਚੀਆਂ ਨੇ, ਰੌਣਕਾਂ ਲਾ ਰਹੀਆਂ ਨੇ ਤੇ ਸਾਡੇ ਨਾਲ ਬਹੁਤ ਸਾਡੇ ਸਤਿਕਾਰਯੋਗ ਗੁੜੀਆ ਪਰਮਾਰ ਜੀ, ਪੂਜਾ ਸਹਿਗਲ ਜੀ ਤੇ ਸਾਡੇ ਐਵਲੋਨ ਟੇਕ ਅਵੇ ਤੋਂ ਪਲਕ ਜੀ ਪਹੁੰਚੇ ਹੈ, ਸੁਖ ਸੰਧੂ ਸਾਡੇ ਹੇਜਲਵੁੱਡ ਤੋਂ ਤੇ ਨਾਲ ਸਾਡੇ ਗਲੋ ਆਊਟ ਤੋਂ ਰੰਜਨਾ ਜੀ ਪਹੁੰਚੇ ਹੈ, ਸ਼ਿਵਾਲੀ ਜੀ ਪਹੁੰਚੇ ਹੈ ਤੇ ਨਾਲ ਦੀ ਨਾਲ ਸਾਡੇ ਦੇਖੋ ਜੀ ਫੇਮਸ ਹਿੰਦੀ ਕਮੈਂਟੇਟਰ ਐਂਕਰ ਉਹ ਵੀ ਪਹੁੰਚੇ ਨੇ, ਆਪਣਾ ਸਿਮਰਿਤੀ ਮਹਾਜਨ ਚੱਡਾ, ਤੇ ਸਾਡੇ ਕੋਰਸ ਕਿਚਨ ਤੋਂ ਵੀ ਪਹੁੰਚਿਆ, ਤੁਸੀਂ ਦੇਖ ਪਾ ਰਹੇ ਹੋ, ਸਮਾਈਲ ਕਰ ਦਿਓ ਜੀ ਪਲੀਜ਼ ਜੀ। ਸਿਮਰ ਕੌਰ ਜੀ ਪਹੁੰਚੇ ਕੋਰਸ ਕਿਚਨ ਤੋਂ। ਤੇ ਦੋਸਤੋ, ਤੁਹਾਨੂੰ ਇਸ ਵੀਡੀਓ ਦੇ ਵਿੱਚ ਜਾਣਕਾਰੀ ਦੇਵਾਂਗੇ ਤੇ ਬੀਬੀਆਂ ਭੈਣਾਂ ਨੂੰ ਬੇਨਤੀ ਹੈ ਕਿ ਤੁਸੀਂ ਉੱਥੇ ਹੁੰਮ ਹੁਮਾ ਕੇ ਪਹੁੰਚੋ। $15 ਦੀ ਟਿਕਟ ਰਹਿਣ ਵਾਲੀ ਹੈ ਤੇ ਮਿਊਜ਼ੀਕਲ ਚੇਅਰ ਰੇਡੀਓ ਸਾਡੇ ਵਾਲਾ ਕਰਾਏਗਾ। ਆਪਾਂ ਗੱਲਬਾਤ ਕਰਦੇ ਹਾਂ ਇਹਨਾਂ ਗਰੁੱਪ ਦੇ ਨਾਲ, ਇਹਨਾਂ ਦਾ ਕੀ ਪਲਾਨ ਹੈ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੀ ਹਾਲ ਚਾਲ ਹੈ ਸਾਰਿਆਂ ਦਾ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ, ਤੁਸੀਂ ਸੁਣਾਓ?
ਅੱਛਾ, ਚਿਹਰਾ ਦੇਖੋ ਤੁਹਾਡਾ, ਜਿਵੇਂ ਗੁਲਾਬ ਦਾ ਫੁੱਲ ਨਹੀਂ ਖੜਿਆ ਹੁੰਦਾ ਉਵੇਂ ਖਿੜਿਆ ਪਿਆ, ਔਰ ਖਿੜਨਾ ਵੀ ਚਾਹੀਦਾ ਹੈ, ਕਿਉਂ ਕਰਕੇ ਇੱਥੇ ਜਾਂ ਤਾਂ ਤੁਸੀਂ ਜੌਬ ਕਰਦੇ ਹੋ ਜਾਂ ਨਿਆਣਿਆਂ ਨੂੰ ਲੁੱਕ ਆਫਟਰ ਕਰਦੇ ਹੋ ਤੇ ਜਾਂ ਤੁਸੀਂ ਮਾੜਾ ਮੋਟਾ ਅੰਦਰ ਬਾਹਰ ਜਾ ਸਕਦੇ ਹੋ, ਪਰ ਐਵੇਂ ਦੇ ਛੋਟੇ ਛੋਟੇ ਇਵੈਂਟ ਜਿਹੜਾ ਰੇਡੀਓ ਸਾਡੇ ਵਾਲਾ ਲੈ ਕੇ ਆ ਰਿਹਾ ਤੁਹਾਡੇ ਲਈ, ਇਹ ਜ਼ਰੂਰੀ ਵੀ ਨੇ ਜੀ।
ਹਾਂ, ਖਿੜੇ ਰਹਿਣਾ ਚਾਹੀਦਾ।
ਗੁੜੀਆ ਜੀ, ਤੁਹਾਡਾ ਕੀ ਕਹਿਣਾ ਇਸ ਬਾਰੇ?
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਹਿਲਾਂ ਤਾਂ ਮੈਂ ਰੇਡੀਓ ਸਾਡੇ ਵਾਲਾ ਜੀ ਦਾ thank you ਕਰਾਂਗੀ, ਸਪੈਸ਼ਲੀ ਲਾਡੀ ਭਾਜੀ ਦਾ, ਜਿਨ੍ਹਾਂ ਨੇ ਸਾਨੂੰ ਸਪਾਂਸਰ ਕੀਤਾ ਹੈ। ਇਹਨਾਂ ਦੀ ਸਪਾਂਸਰਸ਼ਿਪ ਤੋਂ ਬਿਨਾਂ ਅਸੀਂ ਕੁਝ ਨਹੀਂ ਕਰ ਸਕਦੇ। ਸਾਡਾ ਛੋਟਾ ਜਿਹਾ ਆਈਡੀਆ ਸੀ ਤੰਬੋਲਾ ਖੇਲਣ ਦਾ ਤੇ ਭਾਜੀ ਕਹਿੰਦੇ, "Why not make it a big?" ਹੈ ਨਾ? ਤੇ ਫਿਰ ਹੁਣ ਸਾਰੀ ਲੇਡੀਜ਼ ਨੂੰ ਅਸੀਂ ਇਕੱਠਾ ਕਰਕੇ ਜਾਂਦੇ ਹਾਂ ਕਿ ਅਸੀਂ ਤੰਬੋਲਾ ਖੇਲੀਏ। ਔਰ ਮੈਂ ਤੁਹਾਨੂੰ ਸਾਂਝਾ ਕਰਨਾ ਚਾਹ ਰਹੀ ਹਾਂ ਜਾਣਕਾਰੀ ਕਿ ਤੰਬੋਲਾ ਇਵੈਂਟ ਹੋ ਰਿਹਾ ਸਾਡਾ 20th of ਜੁਲਾਈ ਨੂੰ। ਟਾਈਮਿੰਗ ਰਹਿਣਗੀ 12:30 to 4:30 ਔਰ ਟਿਕਟ ਪ੍ਰਾਈਸ ਹੈਗਾ $15, but $15 is only for the tambola game, entry is free. ਔਰ ਐਡਰੈਸ ਹੈ 126 ਕਾਮਰੀਜ਼ ਰੋਡ, ਚਾਟਵੈਲ। ਸੋ ਪਲੀਜ਼ ਮੇਰੀ ਬੇਨਤੀ ਹੈ, ਸਾਰੇ ਜਣੇ ਹੁੰਮ ਹੁਮਾ ਕੇ ਪਹੁੰਚੋ ਔਰ ਇੰਜੋਏ ਕਰੋ। ਬਾਕੀ ਜਾਣਕਾਰੀ ਸਾਰੀ ਮੇਰੇ ਟੀਮ ਮੈਂਬਰ ਤੁਹਾਨੂੰ ਦੇਣਗੇ। ਤੇ ਪੂਜਾ ਜੀ, ਤੁਸੀਂ ਕਹਿ ਰਹੇ ਸੀ ਕਿ ਕੁਝ ਅਸੀਂ ਘਰ ਘੁਰ ਲੈ ਸਕਦੇ ਹੋ, ਕਿਸ ਤਰ੍ਹਾਂ? ਪਲੀਜ਼ ਐਕਸਪਲੇਨ ਕਰੋ।
ਬਿਲਕੁਲ ਜੀ, ਦੇਖੋ, ਤੰਬੋਲਾ ਇਵੈਂਟ ਜਿਹੜੇ ਸਾਨੂੰ ਸਪਾਂਸਰ ਕਰ ਰਹੇ ਹੈ, ਉਹਨਾਂ ਨੇ ਸਾਨੂੰ ਬਹੁਤ ਸਪੋਰਟ ਕੀਤਾ ਤੇ ਤੁਸੀਂ ਘਰ ਵੀ ਲੈ ਸਕਦੇ ਹੋ ਇਹ ਇਵੈਂਟ ਤੋਂ ਬਾਅਦ।
ਉਹ ਕਿਵੇਂ ਲੈ ਸਕਦੇ ਘਰ? ਸਾਡੇ ਦਰਸ਼ਕਾਂ ਨੂੰ ਦੱਸੋ, ਘਰ ਲੈਣ ਦਾ ਕਾਰਨ ਕਿਵੇਂ, ਸੁਪਨਾ ਕਿਵੇਂ ਬਣੇਗਾ ਲੋਕਾਂ ਨੂੰ?
ਹਾਂ।
ਦੇਖੋ, ਤੁਸੀਂ ਸਾਰੇ ਤਿਆਰ ਹੋਣ ਲਈ ਗਲੋ ਆਊਟ ਬਿਊਟੀ ਤੇ ਜਾ ਸਕਦੇ ਹੋ ਰੰਜਨਾ ਜੀ ਕੋਲ। ਰੈਡੀ ਸ਼ੈਡੀ ਹੋ ਕੇ ਕਰੀ ਅਪ ਤੇ ਜਾਓ, ਬਿਰਿਆਨੀ ਖਾਓ। ਪਲਕ ਕੋਲ ਜਾਓ, ਐਵਲੋਨ ਇੰਡੀਅਨ ਟੇਕ ਅਵੇ ਤੇ ਸੋਇਆ ਚਾਂਪ ਖਾਓ, ਇਹ ਬਹੁਤ ਵਧੀਆ ਬਣਾਉਂਦੇ ਆ। ਉਸ ਤੋਂ ਬਾਅਦ ਰੈਡੀ ਸ਼ੈਡੀ ਹੋ ਕੇ ਜੈਨ ਮੋਟਰਸ ਤੋਂ ਗੱਡੀ ਲੈ ਕੇ ਤੁਸੀਂ ਪਹੁੰਚੋ ਕਮਰਸ ਸਟਰੀਟ ਤੇ, ਕਮਰਸ ਰੋਡ ਤੇ ਤੰਬੋਲਾ ਖੇਲਣ।
ਕਾਮਰਸ।
ਤੰਬੋਲਾ ਵਿੱਚ ਆਪਾਂ ਬਹੁਤ ਕੈਸ਼ ਪ੍ਰਾਈਜ਼ਸ ਦੇ ਰਹੇ ਹਾਂ, ਤੁਸੀਂ ਵਿਨ ਕਰੋ। ਉਸ ਤੋਂ ਬਾਅਦ ਸਿੱਧਾ ਜਾਓ ਭਾਵਿਨ ਡਿਸਾਈ ਕੋ, ਆਪਣਾ ਲੋਨ ਕਰਵਾਓ। ਲੋਨ ਕਰਵਾਉਣ ਤੋਂ ਬਾਅਦ ਪਹੁੰਚੋ ਕਿਰਨ ਪਰਮਾਰ ਤੋਂ ਤੇ ਆਪਣਾ ਘਰ ਲੈ ਲਓ। ਦੇਖਿਆ?
ਹਾਂ, ਔਰ ਇੱਕ ਹੋਰ ਗੱਲ, ਘਰ ਲੈਣ ਦੇ ਬਾਅਦ ਤੁਸੀਂ JSR ਵਾਲੇ ਭਾਜੀ ਉਹਨਾਂ ਕੋਲ ਆਪਣੇ ਘਰ ਦੀ ਵੈਂਟੀਲੇਸ਼ਨ ਵਗੈਰਾ ਸਭ ਕਰਵਾ ਸਕਦੇ ਹੋ।
ਕੀ ਬਾਤ ਹੈ।
ਅਸੀਂ ਸਭ ਸੌਰਟ ਕੀਤਾ ਹੋਇਆ ਤੁਹਾਡੇ ਲਈ।
ਹਾਂ,
ਆਓ, ਤੰਬੋਲਾ ਖੇਲੋ, ਇੰਜੋਏ ਕਰੋ ਤੇ ਆਪਣਾ ਘਰ ਵੀ ਬਣਾ ਸਕਦੇ ਹੋ।
2 in 1।
ਲੋ ਜੀ, ਕੋਰਸ ਕਿਚਨ ਤੋਂ ਸਾਡੇ ਵਿੱਚ ਪਹੁੰਚੇ ਨੇ ਆਪਣੇ ਸਿਮਰ ਕੌਰ। ਸਿਮਰ ਕੌਰ, ਕੀ ਹਾਲ ਚਾਲ ਹੈ ਤੁਹਾਡਾ?
ਬਹੁਤ ਵਧੀਆ ਜੀ, ਬਹੁਤ ਵਧੀਆ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਾਂ ਅੱਜ ਇੱਥੇ ਇਕੱਠੇ ਹੋਏ ਹਾਂ ਤੰਬੋਲਾ ਇਵੈਂਟ ਬਾਰੇ ਥੋੜੀ ਜਿਹੀ ਹੋਰ ਜਾਣਕਾਰੀ ਦੇਣ ਲਈ ਦਰਸ਼ਕਾਂ ਨੂੰ। ਸਾਨੂੰ ਕਾਫੀ ਕੁਐਰੀਜ਼ ਆ ਰਹੀਆਂ ਸੀ ਮੈਸੇजेस ਦੇ ਥਰੂ ਤੇ ਫੋਨ ਕਾਲਸ ਦੇ ਥਰੂ ਵੀ ਕਿ ਥੋੜੀ ਜਿਹੀ ਕਨਫਿਊਜ਼ਨ ਸੀ ਕਿ $15 ਦੀ ਜਿਹੜੀ ਟਿਕਟ ਹੈ ਉਹ ਕੀ ਹੈ। ਸੋ ਮੈਂ ਦੁਬਾਰਾ ਐਕਸਪਲੇਨ ਕਰਨਾ ਚਾਹਾਂਗੀ ਕਿ ਜਿਹੜੀ $15 ਵਾਲੀ ਟਿਕਟ ਹੈ, ਇਹ $15 ਟੂਵਰਡਸ ਗੇਮਸ ਹੈ। ਐਂਟਰੀ ਬਿਲਕੁਲ ਫ੍ਰੀ ਹੈ। ਜੇ ਤੁਸੀਂ ਗੇਮ ਨਹੀਂ ਖੇਡਣਾ ਚਾਹੁੰਦੇ, ਤੁਸੀਂ ਫਿਰ ਵੀ ਉੱਥੇ ਆ ਸਕਦੇ ਹੋ, ਆਪਣਾ ਮਿਊਜ਼ੀਕਲ ਚੇਅਰ 'ਚ ਪਾਰਟਿਸਿਪੇਟ ਕਰ ਸਕਦੇ ਹੋ, ਉੱਥੇ ਕੈਸ਼ ਪ੍ਰਾਈਜ਼ਸ ਵਿਨ ਕਰ ਸਕਦੇ ਹੋ ਤੇ ਉੱਥੇ ਫੂਡ ਸਟਾਲਸ ਕਾਫੀ ਹੋਣਗੇ। ਫੂਡ ਸਟਾਲਸ ਤੋਂ ਆਪਣਾ ਫੂਡ ਬਾਏ ਕਰੋ, ਇੰਜੋਏ ਕਰੋ। ਜੇ ਤੁਸੀਂ ਤੰਬੋਲਾ ਨਹੀਂ ਖੇਡਣਾ ਤੇ ਐਟਲੀਸਟ ਦੂਜਿਆਂ ਨੂੰ ਖੇਡਦੇ ਦੇਖ ਕੇ ਇੰਜੋਏ ਕਰ ਸਕਦੇ ਹੋ। It is going to be a very fun and like a good event, we guess. ਤੇ ਉਸ ਤੋਂ ਇਲਾਵਾ ਉੱਥੇ ਜਿਹੜਾ ਫੂਡ ਸਟਾਲਸ ਹੋਣਗੇ, ਉਹ ਕੋਰਸ ਕਿਚਨ ਵੱਲੋਂ ਹੈਗੇ ਆ। ਇਸ ਵਾਰ ਅਸੀਂ ਬਹੁਤ ਜਲਦੀ ਹੀ ਕੁਝ ਮਾਰਕੀਟ 'ਚ ਲੈ ਕੇ ਆ ਰਹੇ ਹਾਂ ਨਵਾਂ। We are launching something very exciting for you guys. ਤੇ ਮੇਰੀ ਬੇਨਤੀ ਇਹੀ ਹੈ ਕਿ ਤੁਸੀਂ ਸਾਰੇ ਆਓ ਉੱਥੇ, ਆਪਣਾ ਡੇ ਸਪੈਂਡ ਕਰੋ, ਵਧੀਆ ਵਧੀਆ ਫੂਡ ਖਾਓ ਤੇ ਗੇਮਸ ਨੂੰ ਇੰਜੋਏ ਕਰੋ।
स्मृति, आप हिंदी में कुछ बोलना चाहेंगे? कोई हिंदी भी लवर्स हैं तंबोला के, उनके लिए कुछ थोड़ा सा बोलना चाहेंगी आप?
देखो जी, ये रेडियो SadeAala को बहुत बहुत धन्यवाद कि उन्होंने इतने बड़े इवेंट को स्पॉन्सर किया। Then our host Pooja Sehgal, Gudiya Parmar and Simar Kaur, इनका बहुत बहुत शुक्रिया। हमारे सुख सांधू यहाँ पे हैं, उनका बहुत बहुत शुक्रिया। एवलॉन इंडियन से पलक है, उनका बहुत बहुत शुक्रिया। Then बहुत बहुत शुक्रिया हमारा ग्लो आउट हीना से। तो सबके बिना ये जो चीज़ है ये मुमकिन नहीं हो पाती। सबसे बड़ी बात यह है कि जो ये इवेंट है it's all about tambola and I think चाहे वो बच्चे हों, चाहे वो वुमेन हो, ऑफ ऑल एज ग्रुप, सबको बहुत अच्छा लगता है तंबोला खेलना। तो ये एक ऐसा इवेंट होने वाला है हैमिल्टन में पहली बार, जिसको सब लोग बहुत दिल से इंजॉय करने वाले हैं। This will be a stress free event and the timings are 12:30 to 4:30, 126 Commerce Road and इसमें बहुत सारे प्राइजेस हैं। आप आओ, एंजॉय करो और एक्सपीरियंस करो एक रीजनरेटिंग इवेंट को। Thank you.
ਤਾਂ ਸਾਡੇ ਨਾਲ ਸੁਖ ਸੰਧੂ ਪਹੁੰਚੇ ਆ ਜੀ ਹੇਜ਼ਲਵੁੱਡ ਤੋਂ, ਹਮੇਸ਼ਾ ਪ੍ਰਿੰਟਿੰਗ ਦੀ ਸੇਵਾਵਾਂ ਸਾਡੇ ਸ਼ਹਿਰ ਹੈਮਿਲਟਨ 'ਚ ਨਿਭਾਉਂਦੇ ਨੇ। ਸੁਖ, ਕੀ ਹਾਲ ਚਾਲ ਹੈ ਤੁਹਾਡਾ?
ਬਹੁਤ ਵਧੀਆ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕੀ ਕਹਿਣਾ ਚਾਹੋਗੇ ਤੰਬੋਲਾ ਇਵੈਂਟ ਦੇ ਬਾਰੇ?
ਹਾਂਜੀ, ਮੈਂ ਕਹਿਣਾ ਚਾਹਾਂਗੀ ਸਾਰੀਆਂ ਲੇਡੀਜ਼ ਪਲੀਜ਼ ਹੁੰਮ ਹੁਮਾ ਕੇ ਪਹੁੰਚਣ।
126 Commons Road, Chartwell, Hamilton ਦੇ ਵਿੱਚ, ਜਿੱਥੇ ਕਿ ਤੁਸੀਂ ਇੰਜੋਏ ਕਰ ਸਕਦੇ ਹੋ ਤੰਬੋਲਾ ਇਵੈਂਟ। ਪਲੀਜ਼, ਇਹ ਇਵੈਂਟ ਓਨਲੀ ਫॉर ਲੇਡੀਜ਼ ਆ ਤੇ tickets only $15। Please join us. Thank you.
ਲੋ ਜੀ, ਪਲਕ ਜੀ ਸਾਡੇ ਵਿੱਚ ਹੈ, ਤੁਸੀਂ ਦੇਖ ਪਾ ਰਹੇ ਹੋ। ਪਲਕ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਰੇਡੀਓ ਸਾਡੇ ਵਾਲੇ ਦੇ ਸਟੂਡੀਓ 'ਚ।
ਸਤਿ ਸ਼੍ਰੀ ਅਕਾਲ।
ਕੀ ਕਹਿਣਾ ਚਾਹੋਗੇ ਸਾਡੇ ਹੈਮਿਲਟਨ ਦੀਆਂ ਬੀਬੀਆਂ ਭੈਣਾਂ ਨੂੰ?
ਮੈਂ ਸਭ ਨੂੰ ਇਹ ਕਹਿਣਾ ਚਾਹੂੰਗੀ, please join us in tambola events और इंजॉय करेंगे। जैसे चाइल्डहुड से हम लोग बर्थडे पार्टीज़ में थोड़े बहुत इवेंट्स करते थे, उस तरह का ये बड़ा इवेंट्स है। तो आइए, ज्वाइन करिए और इंटरटेनमेंट होगा इसमें, म्यूजिकल चेयर्स हैं और प्राइजेस भी हैं। रेडियो साडे वाले का भी बहुत धन्यवाद जो हम लोग को कर रहे हैं सपोर्ट। तो प्लीज़ जॉइन अस ऑन
ਮੈਨੂੰ ਦੋ ਬੰਦਿਆਂ ਨੇ ਦੱਸਿਆ ਸੀ, ਸ਼ਿਵਾਲੀ ਜੀ ਨੇ ਤੇ ਆਪਣਾ ਰੰਜਨਾ ਜੀ ਨੇ, ਕਿ ਇਹਨਾਂ ਦੀ ਹਿੰਦੀ ਤਾਂ ਅੱਛੀ ਹੈ ਪਰ Punjabi ਵੀ ਤੁਹਾਡੀ ਮਾਸ਼ਾਅੱਲਾ ਬਹੁਤ ਅੱਛੀ ਹੈ।
<laughs> ਸਿੱਖਦੀ ਪਈ ਹੂੰ ਭਾਜੀ।
ਚਲੋ, good on, thank you so much ਤੁਹਾਡਾ, ਤੁਸੀਂ ਇਸ ਜਿਹੜਾ ਇਵੈਂਟ ਨੂੰ ਸਪੋਰਟ ਕਰ ਰਹੇ ਹੋ ਤਾਂ ਬਹੁਤ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thank you.
ਹਾਂਜੀ, thank you ਭਾਜੀ।
ਗੁੜੇ ਜੀ, ਤੁਸੀਂ ਕੁਝ ਕਹਿਣਾ ਚਾਹੋਗੇ?
ਹਾਂਜੀ, ਜ਼ਰੂਰ। ਮੈਂ ਕਹਿਣਾ ਚਾਹੂੰਗੀ ਕਿ ਸਾਡੇ ਜਿਹੜੇ ਸਪਾਂਸਰਸ ਹੈ, ਸਾਨੂੰ ਸਪਾਂਸਰ ਕੀਤਾ ਹੈ, ਉਹਨਾਂ ਵੱਲੋਂ ਕੁਝ ਪ੍ਰਾਈਜ਼ਸ, ਗਿਫਟਸ ਵੀ ਨੇ ਉੱਥੇ।
ਜੀ।
ਕੱਲੇ ਮਿਊਜ਼ੀਕਲ ਚੇਅਰ ਦਾ first prize $200, second prize $100 and third prize is $50. And there are some surprises as well, ਕਿ ਸਰਪ੍ਰਾਈਜ਼ਸ ਵੀ ਹੋਣਗੇ ਔਰ ਸਾਰੇ ਥੋੜੇ ਜਿਹੇ ਗਿਵਅਵੇਜ਼ ਵੀ ਹਨ। ਸਾਡੇ ਗਲਿਟਸ ਗਲੈਮ ਤੋਂ ਸ਼ਿਵਾਲੀ ਜੀ and Ranjana from Glow and Hina ਤੋਂ, ਮੈਂ ਉਹਨਾਂ ਨੂੰ ਕਹੂੰਗੀ ਕਿ ਉਹ ਆਪਣਾ ਥੋੜਾ ਦੱਸਣ ਕਿ ਉਹਨਾਂ ਵੱਲੋਂ ਵੀ ਕੁਝ ਸਰਪ੍ਰਾਈਜ਼ਸ ਨੇ।
ਜੀ। ਤਾਂ ਤੁਹਾਡੇ ਵੱਲੋਂ ਕੀ ਸਰਪ੍ਰਾਈਜ਼ ਉੱਥੇ ਤੁਸੀਂ ਕੁਝ ਦੇਣਾ ਚਾਹ ਰਹੇ ਹੋ ਸਰਪ੍ਰਾਈਜ਼?
ਹਾਂਜੀ, ਬਿਲਕੁਲ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅਸੀਂ ਗਲਿਟਸੀ ਗਰਲ ਸਟਾਲ ਲਗਾ ਰਹੇ ਹਾਂ। ਸਾਡਾ ਹੈਂਡਕ੍ਰਾਫਟ ਦਾ ਉੱਥੇ ਸਟਾਲ ਲੱਗੇਗਾ। ਪਲੀਜ਼ ਆਓ, ਤੰਬੋਲਾ ਇਵੈਂਟ ਸਾਰੇ ਜੁਆਇਨ ਕਰੋ ਐਂਡ ਅਸੀਂ ਜ਼ਰੂਰ ਕੋਈ ਸਰਪ੍ਰਾਈਜ਼ ਦੇਵਾਂਗੇ। ਹੁਣ ਤੁਹਾਨੂੰ ਦੱਸਣਗੇ ਇਹ ਰੰਜਨਾ।
ਰੰਜਨਾ ਜੀ, ਇਹ ਰੰਜਨਾ ਜੀ ਆ ਸਾਡੇ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। मैं इस इवेंट को स्पॉन्सर कर रही हूँ। आप आओ, एंजॉय करो। तैयार वैयार होना हो, अगर आपको ज्वेलरीज लेना हो तो आना मेरे पास, और वाउचर्स भी है मैं दे रही हूँ, तो आना, एंजॉय करना सभी।
ਲੋ ਜੀ, ਸਾਰਿਆਂ ਨੂੰ ਇੱਕ ਵਾਰ ਫਿਰ ਰਿਕੁਐਸਟ ਹੈ ਜੀ ਕਿ ਰੇਡੀਓ ਸਾਡੇ ਵਾਲਿਆਂ ਦੇ ਵੱਲੋਂ ਉੱਥੇ ਇੱਕ ਮਿਊਜ਼ੀਕਲ ਚੇਅਰ ਕਰਾਈ ਜਾਏਗੀ। ਜਿਹੜਾ ਫਸਟ ਵਿਨਰ ਹੋਏਗਾ ਉਹਨੂੰ $200 ਦਿੱਤੇ ਜਾਣਗੇ, ਸੈਕਿੰਡ ਨੂੰ $100 ਤੇ ਥਰਡ ਨੂੰ $50। ਤੇ ਜਿੰਨੇ ਵੀ ਸਾਡੇ ਸਪਾਂਸਰਸ ਹੈ ਜਾਂ ਸਾਡੀਆਂ ਬੀਬੀਆਂ ਭੈਣਾਂ ਇੱਥੇ ਸਟੂਡੀਓ 'ਚ ਪਹੁੰਚੀਆਂ, ਉਹਨਾਂ ਦਾ ਸਾਰਿਆਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਪੂਜਾ ਜੀ, ਤੁਸੀਂ ਕੁਝ ਹੋਰ ਕਹਿਣਾ ਚਾਹੋਗੇ ਇਸ ਇਵੈਂਟ ਨੂੰ ਲੈ ਕੇ?
ਬਿਲਕੁਲ, ਸਾਰੇ ਪਹੁੰਚੋ, ਬਹੁਤ ਫਨ ਕਰਾਂਗੇ। India ਤੋਂ ਅੱਜ ਕੱਲ੍ਹ ਬਹੁਤ ਸਾਰਿਆਂ ਦੇ ਪੇਰੈਂਟਸ ਵਗੈਰਾ ਆਏ ਹੋਏ ਆ ਤੇ ਉਹਨਾਂ ਨੂੰ ਵੀ ਪਲੀਜ਼ ਲੈ ਕੇ ਆਣਾ। ਮੰਮੀਆਂ ਰੀਅਲੀ ਇੰਜੋਏ ਕਰਦੀਆਂ India ਦੀ ਕਿੱਟੀ ਪਾਰਟੀ। ਜਿਹੜੇ ਮਿਸ ਕਰ ਰਹੀਆਂ, ਉਹਨਾਂ ਨੂੰ ਪੂਰਾ ਉਹੀ ਮਾਹੌਲ ਇੱਥੇ ਮਿਲੇਗਾ।
ਕੋਈ ਛੋਟਾ ਮੋਟਾ ਡੀਜੇ ਚਲਾਓਗੇ?
ਬਿਲਕੁਲ, ਐਦਾਂ ਹੋ ਸਕਦਾ ਹੈ, ਪੰਜਾਬੀਆਂ ਦਾ ਇਵੈਂਟ ਹੋਵੇ ਤੇ ਮਿਊਜ਼ਿਕ ਨਾ ਹੋਏ? ਬਿਲਕੁਲ ਚਲਾਵਾਂਗੇ ਜੀ।
ਚਲੋ ਜੀ, ਕਿਆ ਬਾਤ ਹੈ ਜੀ। ਤਾਂ ਬਿਲਕੁਲ ਤੁਸੀਂ ਕੋਈ ਹੋਰ ਕਿਸੇ ਨੇ ਕੋਈ ਸੁਝਾਅ ਦੇਣਾ ਹੈ, ਕੁਝ ਕਹਿਣਾ ਹੈ, ਸਾਡੇ ਮਾਧਿਅਮ ਰਾਹੀਂ ਤੁਸੀਂ ਦੇ ਸਕਦੇ ਹੋ ਗੁੜੀਆ ਜੀ।
ਦੇਖੋ, ਅਗਰ ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਤੰਬੋਲਾ ਖੇਲਣਾ ਨਹੀਂ ਆਂਦਾ, don't worry about it. ਅਸੀਂ ਉੱਥੇ ਸਾਰਾ ਪ੍ਰੈਜ਼ੈਂਟ ਕਰਾਂਗੇ ਔਰ ਸਾਰੇ ਰੂਲ ਰੈਗੂਲੇਸ਼ਨ ਉੱਪਰ ਮੈਂ ਡਿਸਪਲੇ ਕਰਵਾਉਂਗੀ ਤਾਂ ਕਿ it's very easy but ਬਹੁਤ ਫਨ ਲਵਿੰਗ ਗੇਮ ਹੈ। ਔਰ ਮੈਂ ਚਾਹੂੰਗੀ ਤੁਸੀਂ ਆਪਣੇ ਮਦਰਸ ਨੂੰ, ਮਦਰ ਇਨ ਲਾਅ, ਸਾਰਿਆਂ ਨੂੰ ਲੈ ਕੇ ਆਓ ਔਰ ਇੱਕ ਕਿੱਟੀ ਵਾਲਾ ਮਾਹੌਲ ਕਰੀਏ ਔਰ ਇੰਜੋਏ ਕਰੀਏ।
ਜੀ, ਬਹੁਤ ਬਹੁਤ thank you ਤੁਹਾਡਾ ਤੇ ਅਸੀਂ ਸਾਰੇ ਇਸ ਗਰੁੱਪ ਦਾ ਬਹੁਤ thanks ਕਰਦੇ ਹਾਂ, ਇਹਨਾਂ ਨੇ ਸਮਾਂ ਕੱਢ ਕੇ ਸਾਡੇ ਸਟੂਡੀਓ ਵਿੱਚ ਸ਼ਿਰਕਤ ਕੀਤੀ ਤੇ ਤੁਹਾਡੇ ਰੂਬਰੂ ਹੋ ਕੇ ਇਸ ਇਵੈਂਟ ਦੇ ਬਾਰੇ ਤੁਹਾਨੂੰ ਸਾਰਿਆਂ ਨੂੰ ਦੱਸਿਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੇ ਤੁਹਾਨੂੰ ਚੰਗਾ ਲੱਗੇ। ਆਪਣਾ ਕਮੈਂਟ ਵੀ ਤੁਸੀਂ ਜ਼ਰੂਰ ਸਾਨੂੰ ਟਾਈਪ ਕਰਕੇ ਭੇਜ ਸਕਦੇ ਹੋ। ਅਸੀਂ ਹੋਰ ਤੁਹਾਡੇ ਲਈ ਕੀ ਬਿਹਤਰ ਕਰ ਸਕਦੇ ਹਾਂ, ਅਸੀਂ ਜ਼ਰੂਰ ਫਿਊਚਰ ਦੇ ਵਿੱਚ ਯਤਨ ਕਰਾਂਗੇ ਹੋਰ ਚੰਗਾ ਕੰਮ ਕਰਨ ਦੇ ਲਈ। ਤਾਂ thank you, ਤੁਸੀਂ ਬਹੁਤ ਸਾਨੂੰ ਸਪੋਰਟ ਕਰਦੇ ਹੋ। ਅਗੇਨ thanks, ਧੰਨਵਾਦ ਦੋਸਤੋ।